ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਮਸੰਦਾ ਨੂੰ ਗੁਰੂ ਜੀ ਦਾ ਸਰਾਪ। ਸਿੱਖ ਸੰਗਤਾਂ ਜੋ ਭੇਟਾ ਗੁਰੂ ਜੀ ਦੇ ਅਰਪਣ ਕਰਦੀਆਂ ਸਨ, ਉਹ ਸਭ ਮਸੰਦ ਹੀ ਸੰਭਾਲਦੇ ਸਨ ਅਤੇ ਬਾਹਰੋਂ ਵੀ ਜਿਹੜੀ ਸੰਗਤਾਂ ਪਾਸੋਂ ਉਗਰਾਹੀ ਕਰਕੇ ਲਿਆਉਂਦੇ ਸਨ, ਉਹ ਵੀ ਮਸੰਦ ਆਪਣੇ ਪਾਸ ਰੱਖਦੇ ਸਨ। ਮਜ਼ਦੂਰਾਂ ਨੂੰ ਮਜ਼ਦੂਰੀ, ਲੰਗਰ ਦੀ ਦੇਗ ਦਾ ਖਰਚ ਅਤੇ ਇੱਟਾਂ ਚੂਨੇ ਦਾ ਖਰਚ ਮਸੰਦ ਇਸ ਵਿੱਚੋਂ ਹੀ ਕਰਦੇ ਸਨ। ਇੱਕ ਦਿਨ ਕੁਝ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਮਸੰਦ ਪੌੜੀਆਂ ਦੀ ਇੱਕ ਅਗਲੀ ਇੱਟ ਨੂੰ ਹੀ ਚੂਨਾ ਲਵਾਉਂਦੇ ਹਨ, ਪਿੱਛੇ ਸਭ ਗਾਰਾ ਹੀ ਵਰਤਦੇ ਹਨ। ਥੋੜ੍ਹਾ ਧਨ ਖਰਚ ਕਰਕੇ ਮਸੰਦ ਆਪ ਜੀ ਨੂੰ ਬਹੁਤ ਦੱਸਦੇ ਹਨ। ਸਿੱਖਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਮਸੰਦਾਂ ਨੂੰ ਸੱਦ ਕੇ ਆਖਿਆ ਕਿ ਇਸ ਸਰੋਵਰ ਨੇ ਸਦੀਆਂ ਤੱਕ ਰਹਿਣਾ ਹੈ, ਤੁਸੀਂ ਚੂਨੇ ਦਾ ਸਰਫਾ ਕਰਕੇ ਕੱਚਾ ਕੰਮ ਨਾ ਕਰਾਓ, ਪੌੜੀਆਂ ਦੀ ਸਾਰੀ ਚਿਣਾਈ ਚੂਨੇ ਨਾਲ ਹੀ ਕਰਾਓ, ਗਾਰਾ ਨਾ ਵਰਤੋ। ਮਸੰਦਾਂ ਨੇ ਕਿਹਾ, ਗੁਰੂ ਜੀ, ਖਰਚ ਬਹੁਤ ਹੁੰਦਾ ਹੈ, ਥੋੜ੍ਹਾ ਥੋੜ੍ਹਾ ਕਰਕੇ ਨਿਰਬਾਹ ਕਰੀ ਜਾਂਦੇ ਹਾਂ। ਸਤਿਗੁਰੂ ਜੀ ਨੇ ਫਰਮਾਇਆ, ਗੁਰੂ ਕੀ ਗੋਲਕ ਸਦਾ ਪੂਰਨ ਰਹਿੰਦੀ ਹੈ, ਕਦੀ ਥੁੜਦੀ ਨਹੀਂ। ਤੁਸੀਂ ਆਪਣੇ ਮਨ ਨੂੰ ਖੁੱਲ੍ਹਾ ਕਰੋ, ਸ਼ਰਧਾ ਤੇ ਪਕਿਆਈ ਨਾਲ ਕੰਮ ਕਰੋ, ਤੁਹਾਨੂੰ ਕਦੀ ਤੋਟ ਨਹੀਂ ਆਵੇਗੀ। ਉਪਰੰਤ ਮਸੰਦਾਂ ਨੇ ਦੋ ਚਾਰ ਦਿਨ ਚੂਨੇ ਨਾਲ ਕੰਮ ਕਰਾ ਕੇ ਫੇਰ ਲੋਭ ਵਸ ਹੋ ਕੇ ਗਾਰਾ ਹੀ ਵਰਤਣਾ ਸ਼ੁਰੂ ਕਰ ਦਿੱਤਾ। ਜਦ ਸਿੱਖਾਂ ਨੇ ਫੇਰ ਗੁਰੂ ਜੀ ਨੂੰ ਦੱਸਿਆ ਤਾਂ ਆਪ ਜੀ ਨੇ ਮਸੰਦਾਂ ਨੂੰ ਸੱਦ ਕੇ ਆਖਿਆ ਕਿ ਸਰੋਵਰ ਦੀ ਚਿਣਾਈ ਵਿੱਚ ਧੋਖਾ ਨਾ ਕਰੋ, ਇਸ ਨੂੰ ਸਾਰਾ ਚੂਨਾ ਹੀ ਲਗਵਾਓ। ਮਸੰਦਾਂ ਨੇ ਕਿਹਾ, ਮਹਾਰਾਜ, ਸਿੱਖਾਂ ਨੂੰ ਇਸ ਕੰਮ ਦੀ ਕੋਈ ਸਮਝ ਨਹੀਂ ਹੈ। ਅਸੀਂ ਆਪ ਜੀ ਦਾ ਹੁਕਮ ਮੰਨ ਕੇ ਬੜਾ ਪੱਕਾ ਕੰਮ ਕਰਾ ਰਹੇ ਹਾਂ, ਪਰ ਇਹ ਆਪ ਜੀ ਪਾਸ ਝੂਠੀਆਂ ਸ਼ਿਕਾਇਤਾਂ ਕਰਦੇ ਰਹਿੰਦੇ ਹਨ। ਉਪਰੰਤ ਫੇਰ ਦੋ ਤਿੰਨ ਦਿਨ ਚੂਨੇ ਨਾਲ ਹੀ ਸਾਰਾ ਕੰਮ ਕਰਾਉਂਦੇ ਰਹੇ, ਪਰ ਫੇਰ ਬਹੁਤਾ ਖਰਚ ਹੁੰਦਾ ਵੇਖਿਆ ਤਾਂ ਪਹਿਲੇ ਵਾਂਗੂ ਹੀ ਅੱਗੇ ਚੂਨਾ ਤੇ ਪਿੱਛੇ ਗਾਰਾ ਲਗਵਾਉਣ ਲੱਗ ਪਏ। ਸਿੱਖਾਂ ਨੇ ਫੇਰ ਜਦ ਤੀਸਰੀ ਵਾਰ ਆਣ ਕੇ ਗੁਰੂ ਜੀ ਨੂੰ ਦੱਸਿਆ ਤਾਂ ਆਪ ਜੀ ਨੇ ਬਚਨ ਕੀਤਾ ਕਿ ਇਹਨਾਂ ਮਸੰਦਾਂ ਨੇ ਜੋ ਪੋਲਾ ਕੰਮ ਕੀਤਾ ਹੈ, ਇਹਨਾਂ ਨੇ ਆਪਣੀਆਂ ਜੜ੍ਹਾਂ ਪੋਲੀਆਂ ਕਰ ਲਈਆਂ ਹਨ।
ਇਹ ਪਿੱਛੋਂ ਪਛਤਾਉਣਗੇ। ਇਹ ਸਰੋਵਰ ਇੱਕ ਵਾਰ ਢਹਿ ਕੇ ਫਿਰ ਨਵਾਂ ਤੇ ਪੱਕਾ ਬਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।